ਸਾਥੀਓ, ਤੇ ਅੱਜ ਤੁਹਾਨੂੰ ਮੈਂ ਕੁਝ ਵੀਡੀਓ ਦਿਖਾਵਾਂਗਾ ਜਿਹਦੇ 'ਚ ਪ੍ਰਸ਼ਾਸਨ ਨੇ ਜਿਹੜਾ ਇਹ ਕਿਹਾ ਆ ਕਿ ਆਪਣੇ ਆਟੋ ਨੂੰ ਕਿ ਯੂਨੀਫਾਰਮ ਪਾਓ। ਤਾਂ ਤੁਹਾਨੂੰ ਮੈਂ ਦਿਖਾ ਰਿਹਾ ਆਟੋ। ਤਕਰੀਬਨ ਕਾਫੀ ਪਰਸਨ ਇਹੋ ਜਿਹੇ ਨੇ ਜਿਹੜੇ ਬਿਲਕੁਲ ਵਰਦੀ ਦਾ ਜਿਹੜਾ ਪਾਉਣ ਦਾ ਇੰਪਲੀਮੈਂਟ ਨਹੀਂ ਕਰਦੇ ਉਸ ਚੀਜ਼ ਨੂੰ, ਜਦ ਕਿ ਪ੍ਰਸ਼ਾਸਨ ਕਾਨੂੰਨ ਦਾ ਜਿਹੜਾ ਇਹ ਗੱਲ ਦੇ ਉੱਪਰ ਪਹਿਲਾਂ ਵੀ ਡਿਸੀਜਨ ਸੁਣਨ ਚ ਆਇਆ ਸੀ, ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ ਕਿ ਕ੍ਰਾਈਮ ਦੇ ਵਿੱਚ ਜਿਹੜਾ ਆ ਉਹ ਬੜ੍ਹੋਤਰੀ ਨੂੰ ਰੋਕਿਆ ਜਾ ਸਕਦਾ, ਕਿ ਕਿਸੇ ਨੂੰ ਪਤਾ ਹੁੰਦਾ ਕਿ ਵਰਦੀ ਵਿੱਚ, ਇਹ ਯੂਨੀਫਾਰਮ ਦੇ ਵਿੱਚ ਆਟੋ ਵਾਲਾ ਹੈਗਾ ਤੇ ਇਹਦੇ ਤੇ ਨਾਂ ਲਿਖਿਆ, ਉਹਦੇ ਉੱਤੇ ਪਾਈ ਜਿਹੜਾ ਆਪਣਾ ਨੇਮ ਪਲੇਟ ਲੱਗੀ ਹੋਈ ਹੈ ਇਹਦੇ ਯੂਨੀਫਾਰਮ ਦੇ ਉੱਪਰ ਪੂਰਾ ਐਡਰੈਸ ਲਿਖਿਆ ਹੁੰਦਾ। ਤਕਰੀਬਨ ਬਹੁਤ ਮੈਂ ਦੇਖ ਰਿਹਾ ਹਾਂ ਇਸ ਤਰ੍ਹਾਂ ਰੋਡ ਤੇ ਚੱਲਦੇ ਆ ਕਿ ਕੋਈ ਆਟੋ ਦੇ ਉੱਤੇ ਨਹੀਂ ਲਿਖਿਆ, ਬਹੁਤ ਘੱਟ ਆਟੋ ਨੇ ਜਿਹਨਾਂ ਦੇ ਉੱਪਰ ਇਹ ਚੀਜ਼ਾਂ ਲਿਖੀਆਂ ਹੋਈਆਂ। ਤੇ ਜਦੋਂ ਪ੍ਰਸ਼ਾਸਨ ਕਹਿੰਦਾ ਉਦੋਂ ਤਾਂ ਕੰਮ ਚੱਲ ਪੈਂਦਾ, ਉਸ ਤੋਂ ਬਾਅਦ ਫਿਰ ਜਿਹੜੇ ਆ ਉਹੀ ਹਾਲਾਤ ਬਣ ਜਾਂਦੇ ਆ, ਉਹ ਸੇਮ ਟੂ ਸੇਮ। ਤੇ ਜ਼ਰੂਰ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।